ਇਹ ਭਿਆਨਕ ਅੱਗ ਦੀਆਂ ਤਸਵੀਰਾਂ ਕਪੂਰਥਲਾ ਦੀਆਂ ਨੇ ਜਿੱਥੇ ਇੱਕ ਗੱਦਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੂਰੋਂ ਕਈ ਕਿਲੋਮੀਟਰ ਤੋਂ ਇਸ ਦਾ ਧੂੰਆਂ ਦਿਖਾਈ ਦੇ ਰਿਹਾ ਸੀ ਤਸਵੀਰਾਂ 'ਚ ਤੁਸੀਂ ਸਾਬ ਵੇਖ ਸਕਦੇ ਹੋ ਇੱਕ ਕਾਰਖਾਨੇ ਦੇ ਵਿੱਚ ਅੱਗ ਲੱਗੀ ਹੋਈ ਹੈ ਇਹ ਕਾਰਖਾਨਾ ਜਿੱਥੇ ਗੱਦੇ ਬਣਦੇ ਨੇ ਇੱਕ ਕਪੂਰਥਲਾ ਦੀ ਕਚੈਰੀ ਦੀ ਪਿਛਲੇ ਪਾਸੇ ਇੱਕ ਪਿੰਡ ਪੈਂਦਾ ਜਿੱਥੇ ਇਹ ਕਪੂਰਥਲਾ ਦੇ ਵਿੱਚ ਫੈਕਟਰੀ ਮੌਜੂਦ ਹੈ ਤੇ ਇਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਜਿਸ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਕਿ ਅੱਗ ਕਈ ਘੰਟਿਆਂ ਤੋਂ ਅਜੇ ਤੱਕ ਵੀ ਲੱਗੀ ਹੋਈ ਹੈ ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦਾ ਇੱਕ ਕਰਮਚਾਰੀ ਵੀ ਅੰਦਰ ਫਸਿਆ ਹੋਇਆ ਹੈ ਤੇ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ ਤੇ ਨਾ ਹੀ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਆਇਆ ਹੈ ਕਿਉਂਕਿ ਸਾਰੇ ਲੋਕ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ ਤੇ ਤਸਵੀਰਾਂ 'ਚ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਹੈ ਜਿਸ ਨੇ ਇਸ ਪੂਰੀ ਗੱਦਾ ਫੈਕਟਰੀ ਨੂੰ ਤਬਾਹ ਕਰ ਦਿੱਤਾ ਤੇ ਇੰਨੀਆਂ ਉੱਚੀਆਂ-ਉੱਚੀਆਂ ਲਪਟਾਂ ਉੱਠ ਰਹੀਆਂ ਨੇ ਜੋ ਕਿ ਕਈ ਕਿਲੋਮੀਟਰ ਤੱਕ ਵਿਖਾਈ ਦੇ ਰਹੀਆਂ ਨੇ ਤੇ ਲਗਾਤਾਰ ਪ੍ਰਸ਼ਾਸਨ ਇਸ ਅੱਗ ਨੂੰ ਕਾਬੂ ਪਾਉਣ ਤੇ ਕੋਸ਼ਿਸ਼ ਕਰ ਰਿਹਾ ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਕਈ ਸਾਲ ਪਹਿਲਾਂ ਵੀ ਇਸੇ ਹੀ ਫੈਕਟਰੀ 'ਤੇ ਕਈ ਵਾਰ ਅੱਗ ਲੱਗ ਚੁੱਕੀ ਹੈ ਕਿਸ ਤਰ੍ਹਾਂ ਲੱਗੀ ਆ ਕੇ ਤੇ ਕੀ ਹੋਇਆ ਹੈ ਸਾਰਾ ਵੈਸੇ ਮੈਂ ਘਰ ਦੇ ਬਾਹਰ ਬਾਹਰ ਰੋਲੇ ਪਾਸੇ ਖੜਾ ਸੀਗਾ ਤੇ ਉਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਰੇ ਕਾਲਾ ਧੂਆਨੇ ਪੈਣਾ ਸ਼ੁਰੂ ਹੋ ਗਿਆ ਇਹ ਇੱਕ ਵੇ ਦੀ ਗੱਲ ਹੈ ਸਰ ਬਲਾਸਟ ਇਹ ਸਾਢੇ ਕੱਠ ਦੀ ਗੱਲ ਹੈ ਇਹ ਅੱਛਾ ਜੀ ਹਾਂਜੀ ਸਾਢੇ ਕੱਠ ਦੀ ਗੱਲ ਹੈ ਤੇ ਨਾਰੇ ਮੈਂ ਦੇਖਦਾ ਸੀਗਾ ਦੇਖਦਾ ਦੇਖਦਾ ਮੈਂ ਦੇਖਿਆ ਲਿਵਰ ਬਾਹਰੋਂ ਤੋੜੀ ਹੁੰਦੀ ਸੀ ਤੇ ਮੈਂ ਮੁੰਡੇ ਨੂੰ ਫੋਨ ਮਾਰਿਆ ਆਇਆ ਤੇ ਆਣ ਕੇ ਫਿਰੇ ਆਏ ਆ ਤੇ ਨਾਲੇ ਹੀ ਹੈਲਪ ਵੀ ਕਰਾਈ ਇਹਨਾਂ ਨੇ ਜਮਾਨ ਸਮੂਹ ਕਢਾਇਆ ਨਾਲ ਬਾਹਰ ਬੰਦਾ ਕਲੀ ਅੰਦਰ ਕੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੋਈ ਬੰਦਾ ਹੈ ਜਾਂ ਨਹੀਂ ਹੈ ਇਸ ਬਾਰੇ ਨਹੀਂ ਕੋਈ ਨੌਲੇਜ ਹੈ ਕਿ ਹਜੇ ਤੱਕ ਜਿੰਨਾ ਟਾਈਮ ਕਰਦੇ ਸੀ ਨਹੀਂ ਲੱਗਦਾ ਕੋਈ ਵੀ ਚੀਜ਼ ਆ ਫਿਰ ਬੰਦੇ ਤਾਂ ਜੀ ਆ ਸ਼ਿਫਟ ਹੁੰਦੀ ਆ ਬੰਦਾ ਹਾਂਜੀ ਆਏ ਸੀਗੇ ਬੰਦੇ ਦੌੜਦੇ ਸੀ ਬਾਹਰ ਦੇਖਿਆ ਸਾਰੇ ਬੰਦੇ ਬਾਹਰ ਚਲੇ ਗਏ ਸੀ ਹਾਂਜੀ ਨਹੀਂ ਨਿਕਲ ਚੁੱਕੇ ਨਿਕਲ ਚੁੱਕੇ ਬੰਦੇ ਨਿਕਲਿਆ ਕੁਆਟਰ ਵਾਲੇ ਵੀ ਆ ਗਏ ਸੀ ਬਾਹਰ ਦੌੜ ਗਏ ਸੀ ਕੁਆਟਰ ਵਾਲੇ ਕੰਮ ਕਰਦੇ ਲੇਬਰ ਕਰਦੇ ਬਾਕੀ ਤੇ ਬਹੁਤ ਸਾਢੇ 10 ਜਿਆਦਾ ਆਉਂਦੀ ਲੇਬਰ ਹਾਂਜੀ ਸਵੇਰ ਨੂੰ ਆਉਂਦੀ ਸਾਢੇ 10 ਸਾਢੇ 10 ਲੇਬਰ ਜਿਆਦਾ ਆਉਂਦੀ ਹੈ ਹਮ ਆਏ ਜਦੋਂ ਕੰਮ ਤੋਂ ਕੰਮ ਤੇ ਆਏ ਆ ਸਵੇਰ ਕੱਟ ਵਜੇ ਉਦੋਂ ਪਟਾਕਾ ਪਿਆ ਵਾ ਅੱਛਾ ਜੀ ਜਾ ਕੇ ਦਾ ਹਾਂਜੀ ਅਸੀਂ ਬਾਹਰ ਭੱਜ ਕੇ ਆ ਗਏ ਅੱਛਾ ਜੀ ਕਿੰਨੇ ਕੀ ਆਨੇ ਸੀ ਅੰਦਰ ਬਹੁਤ ਜ਼ਿਆਦੀ ਲੋਬਰ ਸੀ ਸਾਰੀ ਬਾਹਰ ਭੱਜ ਕੇ ਆ ਗਏ ਅੱਛਾ ਜੀ ਹੈਗਾ ਮੁੰਡਾ ਰਹਿ ਗਿਆ ਇੱਕ ਮੁੰਡਾ ਨੇ ਨਿਕਲਿਆ ਸਕਿਉਰਟੀ ਗਾਰਡ ਦਾ ਵਾ ਉੱਪਰਲੇ ਫਲੋਰ ਤੇ ਸੀਗੇ ਉੱਪਰਲੇ ਫਲੋਰ ਤੇ ਸੀ ਹਾਂਜੀ ੁੱਲਪਾਣੀ ਉਹ ਨਹੀਂ ਲੱਭਾ ਨਿਗਾ ਆਈ ਉਸ ਨੂੰ ਮੋਡੋਲ ਕਰਨਾ ਹੈ ਤੇ ਪੇਟਾ ਵੀ ਦਾ ਡਾਈਪ ਇਹ ਇੱਥੇ ਹੀ ਦਾਖਤਨ ਹੋਗਾ ਅੱਛਾ ਜੀ ਕਿੰਨੇ ਦਿਨ ਹੋਗੇ ਲੱਗੇ ਨੂੰ 10 ਦਿਨ ਹੋਗਾ ਕੋਲਡ ਗਾਰਡ ਤੇ ਨਹੀਂ ਨਹੀਂ ਲੇਬਰ ਚ ਦੇਵਤੋਂ ਲੈ ਕੇ ਪਬਲਿਕ ਨੂੰ ਸੇਫ ਕੀਤਾ ਰਵੇ ਜਿਹੜਾ ਆਸ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੁੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ ਉਸ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀਆਂ ਆ ਉਹ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਇਨਵੈਸਟਿਗੇਟ ਕੀਤੀਆਂ ਕਿੰਨੀਆਂ ਫਰਗਡ ਆ ਚੁੱਕੀਆਂ ਹੁਣ ਤੱਕ ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਐ ਤੇ ਸਾਡਾ ਮਤਲਬ ਜਲੰਧਰ ਵਾਲਾ ਵੀ ਕੰਟੈਕਟ ਹੈ ਇੱਥੇ ਫਾਇਰ ਆਫਸਰ ਵੀ ਆਏ ਹੋਏ ਹੈ ਤੇ ਤਸੀਲਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਰਮੀ ਹਾਂਜੀ ਅਸੀਂ ਨੋਟ ਕਰਾਇਆ ਹੋਇਆ ਜੀ ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਅਰਮਡ ਪੁਲਿਸ ਸੋਰਸਸ ਜਲੇ ਵੀ ਤੇ ਬਾਕੀ ਐਸਐਚਓ ਸਰ ਇੱਥੇ ਮੌਕੇ ਤੇ ਸਿਰੋ ਸਿਟੀ ਵੀ ਆ ਰਹੇ ਤੇ ਇਸ ਵਾਰ ਫਿਰ ਦੁਬਾਰਾ ਤੋਂ ਇਹ ਵੱਡੀ ਅੱਗ ਭਿਆਨਕ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੈ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਆਗਨ ਨੂੰ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕਰ ਰਿਹਾ ਹੈ ਖੈ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ